ਬਾਈ ਜੀ ਜਿਸ ਤਰ੍ਹਾਂ ਕੀ ਮਾਨੇ ਵਾਦਾ ਕਰਿਆ ਤਾਂ ਹਮ ਅੰਬਾਲੇ ਦੇ ਭੱਜ ਗਾਂ ਅੰਮ੍ਰਿਤਸਰ ਆਵਾਂਗੇ ਸ੍ਰੀ ਅਕਾਲ ਤਖਤ ਸਾਹਿਬ ਅੱਜ 19ਵਾਂ ਦਿਨ ਹੈ 19ਵੇਂ ਦਿਨ ਮੈਂ ਪਹੁੰਚ ਗਿਆ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਸ੍ਰੀ ਅਕਾਲ ਤਖਤ ਸਾਹਿਬ ਇਹ ਸਾਰੀ ਆਪ ਲੋਕਾਂ ਦੀ ਮਿਹਰਬਾਨੀ ਹੈ ਹਰ ਅਕਾਲ ਪੁਰਖ ਦੀ ਮਿਹਰਬਾਨੀ ਹੈ ਜੋਨ ਸਾ ਮੈਂ ਇਹਾਂ ਤੱਕ ਪਹੁੰਚ ਪਾਇਆ ਕਿਉਂਕਿ ਦਿੱਕਤਾਂ ਬਹੁਤ ਆਈ ਬਾਈ ਮੈਂ ਤੁਹਾਨੂੰ ਪਤਾ ਹੀ ਨਹੀਂ ਕਈ ਦਿੱਕਤਾਂ ਜੋਨ ਸੀ ਮੈਨੂੰ ਆਈ ਪਰ ਫਿਰ ਵੀ ਮੈਂ ਪਹੁੰਚ ਗਿਆ ਮ ਗੇਮ ਛੋੜਦੀ ਤਾਂ ਉਸ ਟਾਈਮ ਮੇਰੇ ਮਨ ਮੇ ਉਹੀ ਵਿਚਾਰ ਆਇਆ ਕਰਦਾ ਕਿ ਬਈ ਮੈਂ ਕੁਝ ਕਰ ਨਹੀਂ ਪਾਇਆ ਆਪਣੀ ਜ਼ਿੰਦਗੀ ਮੈਂ ਐਸਾ ਜਿਸ ਤੇ ਕਿ ਮੇਰੀ ਦੇਸ਼ ਨੂੰ ਮੈਨੂੰ ਪ੍ਰਾਊਡ ਹੋ ਮੇਰੀ ਕੌਮ ਨੂੰ ਮੈਨੂੰ ਪ੍ਰਾਊਡ ਹੋ ਹੈਨਾ ਕੁਝ ਐਸਾ ਮੈਂ ਕਰ ਨਹੀਂ ਪਾਇਆ ਤੋਂ ਮੈਂ ਆਪਣਾ ਰੱਬ ਵਜਾ ਦਾ ਭਰੋਸਾ ਕਰਨੇ ਵਾਲਾ ਬੰਦਾ ਤੋਂ ਮੈਂ ਪ੍ਰਮਾਤਮਾ ਕੇ ਅੱਗੇ ਬੇਨਤੀ ਕਰੇ ਕਰੂੰਦਾ ਕਿ ਬਈ ਪ੍ਰਮਾਤਮਾ ਕੁਝ ਐਸਾ ਕਰ ਮੇਰੇ ਜੁਗਾ ਕਿ ਮੈਂ ਕੁਝ ਸੇਵਾ ਲਾ ਸਕੂ ਆਪਣੀ ਕੁਝ ਕਰ ਸਕੂ ਆਪਣੀ ਜ਼ਿੰਦਗੀ ਕੇ ਅੰਦਰ ਐਸਾ ਤੇ ਫਿਰ ਮੈਂ ਪ੍ਰਮਾਤਮਾ ਕੇ ਅਰਦਾਸ ਕਰੇ ਕਰੂੰਦਾ ਤੁਰਦਾਸ ਇੱਕ ਦਿਨ ਪ੍ਰਮਾਤਮਾ ਨੇ ਮੇਰੀ ਸੁਣ ਲਈ ਮੈਂ ਦੁਬਾਰਾ ਗੇਮ ਕਰ ਪਾਇਆ ਮੇਰਾ ਕੁਝ ਸੋਸ਼ਲ ਮੀਡੀਆ ਦੇ ਉੱਪਰ ਕੰਟੈਂਟ ਕੁਝ ਖੇਡੇ ਮੈਂ ਜੀ ਹਰਿਆਣਾ ਸਟੇਟ ਮੈਂ ਮੇਰੇ 6 ਮੈਡਲ ਆ ਕਿਉਂਕੋ ਯੂਨੀਵਰਸਿਟੀ ਮੈਂ 6 ਮੈਡਲ ਆ 올 ਇੰਡੀਆ ਯੂਨੀਵਰਸਿਟੀ ਮੈਂ ਸਿਲਵਰ ਮੈਡਲ ਹੈ ਆਪਣਾ ਹੈ ਨਾ ਉਹ ਆਪਣੇ ਮੈਡਲ ਹੈ ਬੜੀਆ ਬੜੀਆ ਮਨੇ ਪਰਫਾਰਮ ਕਰਿਆ ਵਾ ਅਨ ਅਫੀਸ਼ੀਅਲੀ ਬਹੁਤ ਮੈਡਲ ਆ ਤਾਂ ਮੈਂ ਕੋਈ ਰਾਗੀ ਸਿੰਘ ਹਾਂ ਨਾ ਮੈਂ ਕੋਈ ਪ੍ਰਚਾਰਕ ਹਾਂ ਹੈ ਨਾ मैं सिर्फ एक एथलीट हूँ एथलीट मैं भाग का ही गुणता है भाग सू मैं जी तीन सौ साठ किलोमीटर तय करके आया हूँ की एवरेज माइलेज लगा लो कि भाई मैं 20 किलोमीटर भाग गया महिला किस दिन 25 दिन 20 इस तरह कम ज्यादा करके मैं भागता रहा जिस तरह मौसम की मांगती है ना मौसम बहुत डिपेंड करा रनिंग के अंदर जब जी कहीं मेरा किसी ने हाथ नहीं पकड़ा तो फिर मैंने सोचा कि महाराज मेरा हाथ पकड़ा और मैं यहां से आ गया दरबार मां की परमात्मा मेरा हाथ पकड़ ਉਹੀ ਕਾਰਨ ਦਾ ਕਿਉਂਕਿ ਪਹਿਲਾਂ ਵੀ ਪ੍ਰਮਾਤਮਾ ਨੇ ਹੱਥ ਫੜਾਇਆ ਰਹੀ ਵੀ ਵੀ ਪ੍ਰਮਾਤਮਾ ਹੀ ਹੱਥ ਫੜਾਗਾ ਕਿਉਂਕਿ ਹਮ ਇਤਨੇ ਮਾਡਲ ਦੇਣੇ ਕੇ ਬਾਅਦ ਵੀ ਨਾ ਕਿਸੇ ਸਰਕਾਰ ਨੇ ਕੋਈ ਮਦਦ ਕਰੀ ਨਾ ਕਿਸੇ ਨੇ ਕਿਸੀ ਇਨਸਾਨ ਨੇ ਮੇਰੀ ਕੋਈ ਮਦਦ ਕਰੀ ਆਖਰੀ ਮੈਂ ਮਦਦ ਕਰੀ ਤੋਂ ਪ੍ਰਮਾਤਮਾ ਨੇ ਕਰੀ ਹੈ ਪ੍ਰਮਾਤਮਾ ਕੇ ਭੇਜੇ ਹੋਏ ਕੁਝ ਬੰਦਿਆਂ ਨੇ ਮੇਰੀ ਮਦਦ ਕਰੀ ਮੇਰਾ ਮਕਸਦ ਜੀ ਅਸਲਮਾ ਆਪਣਾ ਬੈਸਟ ਰਨਿੰਗ ਕਰਨਾ ਹੈ ਅਸਲਮਾ ਤੋਂ ਮੈਂ ਆਪਣੀ ਬੈਸਟ ਕੱਢਣਾ ਚਾਹੁੰ ਜਾਂ ਜਿਸਤੇ ਮਤਲਬ ਕਿ ਮੈਂ ਇੰਟਰਨੈਸ਼ਨਲ ਲੈਵਲ ਪਾ ਕਮ ਸੇ ਕਮ ਕੰਪੀਟ ਕਰਨਾ ਚਾਹੁੰ ਏ ਲੋਕਾਂ ਨੂੰ ਪਤਾ ਲਗਾ ਕਿ ਹਾਂ ਜਿਸਨੇ ਜਿਦੋਂ ਸਾ ਹਾਰ ਚੁੱਕਿਆ ਤਾਂ ਆਪਣੀ ਜ਼ਿੰਦਗੀ ਦੇ ਹਰ ਉਸਕੇ ਬਾਵਜੂਦ ਉਹ ਉਠਿਆ ਹਰ ਆਪਣਾ ਰਨਿੰਗ ਦੇ ਅੰਦਰ ਉਹਨੇ ਕੁਝ ਅਚੀਵ ਕਰਕੇ ਦਿਖਾਇਆ ਜਿਸ ਤੇ ਲੋਕ ਮੋਟੀਵੇਟ ਹੋ ਸਕਦੇ ਬਈ ਸਰਕਾਰਾਂ ਕਦੀ ਨਹੀਂ ਕੋਈ ਕਿਸੇ ਦੀ ਮਦਦ ਕਰ ਸਕਦੀਆਂ ਅਸਲ ਮਾਈ ਇਹ ਬਾਤ ਹੈ ਕਿਉਂਕਿ ਇੱਕ ਨੋਰਮਲ ਚੀਜ਼ ਬਾਤ ਦੇਖੋ ਜੀ ਮੈਂ ਇਹ ਨੈਸ਼ਨਲ ਖੇਲ ਗਾਇਆ ਨੇਸ਼ਨਲ ਕਿਤਨੇ ਕੇ ਬੰਦੇ ਖੇਲਣ ਤੇ ਲੇ ਜਾਂਦੇ ਹੁਣ 1 ਸਾਲ ਕੇ ਅੰਦਰ ਐਥਲੈਟਿਕਸ ਕੇ ਅੰਦਰ 100 ਬੰਦਾ ਖੇਲਣ ਚ ਲਿਆ ਜਾਂਦਾ ਹੁਣਾ 100 ਬੰਦਾ ਮਤਲਬ ਕਿ 100 ਖਿਡਾਰੀਆਂ ਨੂੰ ਵੀ ਉਹ ਅੱਛੀ ਤਰੀਕੇ ਤੇ ਫੈਸਿਲਿਟੀ ਨਹੀਂ ਦੇਵਾਰੀ ਹਰਾਂ ਬਾਤ ਕਰਾਂ 올림픽 ਮੈਡਲ ਕੀ oportunity ਨਹੀਂ ਮਿਲ ਰਹੀ ਗਰੀਬ ਜੌਨ ਸਾ ਐਥਲੀਟਾਂ ਨੂੰ oportunity ਨਹੀਂ ਮਿਲਦੀ ਜਿਹਨ ਸਾ ਅੱਛਾ ਪਰਫਾਰਮ ਕਰ ਰਿਹਾ ਹੈ ਅੱਜ ਕੇ ਟਾਈਮ ਮਾ ਉਹ ਘਰ ਤੇ ਬਹੁਤ ਅੱਛਾ ਹੈ ਠੀਕ ਨਹੀਂ ਆਇਆ ਐਸਾ ਨਹੀਂ ਹੈ ਕਿ ਉਹ ਘਰ ਤੇ ਜਮੀ ਗਿਆ ਗੁਜ਼ਰਿਆ ਹੈ ਕੋਈ ਵੀ ਹੈ ਹਨਾ ਅਗਰ ਮਤਲਬ ਕਿ ਐਥਲੈਟਿਕ ਕੇ ਅੰਦਰ ਇਤਨਾ ਖਰਚ ਆਇਆ ਜਿਸ ਦੀ ਕਹਿਣੇ ਕੀ ਹੱਦ ਨਹੀਂ ਅਗਰ ਅਗਰ ਗਰੀਬ ਆਦਮੀ ਅਗਰ ਮਤਲਬ ਕਿ ਇੱਕ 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 ਇਨਸਾਨ ਇੱਕ ਆਦਮੀ ਤੋਂ ਸਮਝ ਲਓ ਹਲਕਾ ਜੁੱਤਾ ਪਾ ਕੇ ਦੌੜ ਰਿਹਾ ਹੈ ਨਾ ਅਰ ਇੱਕ ਬੰਦਾ ਬ੍ਰਾਂਡਡ ਸ਼ੂਜ਼ ਪਾ ਰਿਹਾ ਜਿਸ ਦੇ ਅੰਦਰ ਬੈਟਰ ਟੈਕਨੋਲੋਜੀ ਯੂਜ਼ ਹੋਈ ਵੀ ਆ ਹੈ ਨਾ ਇੱਕ ਬਿਨਾ ਟੈਕਨੋਲੋਜੀ ਕੇ ਹੋਈ ਦੇਸੀ ਸ਼ੂਜ਼ ਪਾ ਰਿਹਾ ਤਾਂ ਉਸ ਚੀਜ਼ ਦਾ ਬਹੁਤ ਜ਼ਿਆਦਾ ਫਰਕ ਪੜਾ ਠੀਕ ਨਹੀਂ ਹੈ ਇਹ ਸ਼ੂਜ਼ ਵੀ ਆ ਵੀ ਮੈਨੂੰ ਮਤਲਬ ਕਿ ਬੰਦੇ ਨੇ ਸਪான்ਸਰ ਕਰੇ ਆ ਜਦ ਮੰਨੇ ਇਹ ਪਾਏ ਆ ਅਰ ਇਹ ਵੀ ਮਤਲਬ ਪਰਫੈਕਟ ਮੈਰਾਥਨ ਸ਼ੂਜ਼ ਨਹੀਂ ਗਰਵਾਰ ਜਿਉਣਾ ਜਿਉ ਸਮਝ ਲਓ ਜੀ ਦਾਦਾ ਜੀ ਦੀ ਪੈਨਸ਼ਨ ਆਵਾ ਉਹ ਆਪਣਾ ਸਪੋਰਟ ਕਰਾਵਾਂ ਬਣਾਉਂਗੇ ਨਹੀਂ ਕਿਸੀ ਰਿਕਵੈਸਟਾਂ ਕੋ ਚੱਲ ਰਿਹਾ ਬਿਲਾ ਸਾਹਿਬ ਸਾਹਿਬ ਜੀ ਮੇਰੇ ਟਰੱਕ ਚ ਲੈ ਕੇ ਗਰਾਂ ਤੇ ਉਹ ਟਰੱਕ ਸਲਿੱਪ ਹੋ ਗਿਆ ਦਾ ਪਹਾੜੀ ਵਾ ਤੇ ਇੱਕ ਮੋਚ ਗਿਆ ਐਕਸੀਡੈਂਟ ਦੇ ਅੰਦਰ ਐਕਸਪਾਇਰ ਹੋ ਗਿਆ ਕਹਿੰਦੇ ਜੇ ਕਿਸੇ ਦੇ ਵਿੱਚ ਜਜਬਾ ਹੋਵੇ ਕੁਝ ਚੀਜ਼ ਹਾਸਲ ਕਰਨ ਦਾ ਤੇ ਰੱਬ ਵੀ ਉਹਦਾ ਸਾਥ ਦਿੰਦਾ ਹੈ ਇਸੇ ਤਰ੍ਹਾਂ ਦੀ ਇੱਕ ਉਦਾਹਰਣ ਤੁਹਾਨੂੰ ਦੇਣ ਜਾ ਰਹੇ ਹਾਂ ਇੱਕ ਨੌਜਵਾਨ ਜਿਹਦੀ ਉਮਰ ਤਕਰੀਬਨ ਤਕਰੀਬਨ 20 ਤੋਂ 22 ਸਾਲ ਦੀ ਉਮਰ ਹੋਏਗੀ ਉਹ ਉਹਨਾਂ ਦਾ ਜਜਬਾ ਸੀਗਾ ਕਿ ਮੈਂ ਆਪਣੇ ਘਰ ਤੋਂ ਯਾਨੀ ਕਿ ਆਪਣੇ ਪਿੰਡ ਤੋਂ ਸ੍ਰੀ ਦਰਬਾਰ ਸਾਹਿਬ ਪੈਦਲ ਨਹੀਂ দৌড় ਕੇ ਆਵਾਂਗਾ না ਕਿਸੇ ਗੱਡੀ ਚ ਆਵਾਂਗਾ না ਕਿਸੇ ਟ੍ਰੇਨ ਚ ਆਵਾਂਗਾ না ਕਿਸੇ ਕਾਰ ਚ ਆਵਾਂਗਾ ਸਿਰਫ ਮਹਾਰਾਜ ਦੇ ਦਰਸ਼ਨ ਕਰਨ ਦੌੜ ਕੇ ਆਵਾਂਗਾ ਅੱਜ ਉਹੀ ਅਮਰਪ੍ਰੀਤ ਨਾਮ ਦਾ ਲੜਕਾ ਜੋ ਹਰਿਆਣੇ ਤੋਂ ਹਰਿਆਣੇ ਦੇ ਅੰਬਾਲਾ ਕੈਂਟ ਤੋਂ ਚੱਲ ਕੇ ਜਿਹੜੀ ਅੰਮ੍ਰਿਤਸਰ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਿਆ ਜਿਹਦੀ ਤਕਰੀਬਨ ਤਕਰੀਬਨ ਜਿਹੜੀ ਦੂਰੀ ਹੈ ਉਹ 350 400 ਕਿਲੋਮੀਟਰ ਦੇ ਕਰੀਬ ਹੈ ਤੇ ਉਹ ਕਿਸੇ ਪੈਰਲ ਨਹੀਂ ਆਇਆ ਕਿਸੇ ਗੱਡੀ ਤੇ ਨਹੀਂ ਆਇਆ ਕਿਸੇ ਟ੍ਰੇਨ ਤੇ ਨਹੀਂ ਆਇਆ ਦੌੜ ਕੇ ਆਇਆ ਉਹਦੇ ਨਾਲ ਉਹਦੇ ਕਈ ਯਾਰ ਦੋਸਤ ਵੀ ਆਏ ਨੇ ਬੇਸ਼ੱਕ ਉਹ ਆਪਣੀਆਂ ਆਪਣੀਆਂ ਗੱਡੀਆਂ ਤੇ ਆਏ ਹੋਣਗੇ ਪਰ ਇਹ ਬੱਚਾ ਜਿਹੜਾ ਅਮਰਪ੍ਰੀਤ ਹੈ ਉਹ ਇੱਥੋਂ ਆਪਣੇ ਕੈਂਟ ਤੋਂ ਅੰਮ੍ਰਿਤ ਅੰਬਾਲਾ ਕੈਂਟ ਤੋਂ ਦੌੜਦਾ ਹੋਇਆ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ ਮਹਾਰਾਜ ਦੇ ਦਰਸ਼ਨ ਕੀਤੇ ਉਹਨਾਂ ਨਾਲ ਤੁਹਾਨੂੰ ਹੁਣ ਹਰ ਲੜਕੇ ਨਾਲ ਮਿਲਾਨ ਜਾ ਰਹੇ ਆ ਸਭ ਤੋਂ ਪਹਿਲਾਂ ਤੇ ਪੀਟੀਸੀ ਨਿਊਜ਼ ਵਿੱਚ ਤੁਹਾਡਾ ਸਵਾਗਤ ਹੈ। ਧੰਨਵਾਦ ਬਾਬੂ ਜੀ ਜੀ ਤੁਹਾਨੂੰ ਇਹ ਦੱਸੋ ਕਿ ਤੁਸੀਂ ਇਹ ਜज्ਬਾ ਜਿਹੜਾ ਕਿੱਥੋਂ ਹਾਸਲ ਕੀਤਾ ਤੇ ਕਿਉਂ ਆਏ ਇਸ ਤਰ੍ਹਾਂ ਬਹੁਤ ਜੋ ਜज्ਬਾ ਜਿਉ ਸਮਝ ਲਓ ਜੀ ਮੈਂ ਪਹਿਲਾਂ ਰਨਿੰਗ ਕਰਿਆ ਕਰੂੰ ਦਾ ਐਥਲੀਟ ਐਥਲੀਟ ਹਾਂ ਪ੍ਰੋਫੈਸ਼ਨਲੀ ਪ੍ਰੋਫੈਸ਼ਨਲ ਐਥਲੀਟ ਹਾਂ ਤੋਂ ਵਿੱਚ ਮਾਂ ਮੇਰੀ ਗੇਮ ਛੁੱਟ ਗਈ ਸੀ ਕੀ ਕਾਰਨ ਸੀ ਕਾਰਨ ਫਾਈਨੈਂਸ਼ੀਅਲੀ ਥਾ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਤੇ ਉਸ ਤੋਂ ਬਾਅਦ ਫਾਈਨੈਂਸ਼ੀਅਲੀ ਪ੍ਰੋਬਲਮ ਦੀ وجہ ਤੇ ਮਨੇ ਗੇਮ ਛੋੜਦੀ ਉਸ ਟਾਈਮ ਜਿਸ ਟਾਈਮ ਗੇਮ ਛੋੜਦੀ ਤਾਂ ਉਸ ਟਾਈਮ ਮੇਰੇ ਮਨ ਮੇ ਉਹੀ ਵਿਚਾਰ ਆਇਆ ਕਰਦਾ ਕਿ ਬਈ ਮੈਂ ਕੁਝ ਕਰ ਨਹੀਂ ਪਾਇਆ ਆਪਣੀ ਜ਼ਿੰਦਗੀ ਮੈਂ ਐਸਾ ਜਿਸ ਤੇ ਕਿ ਮੇਰੀ ਦੇਸ਼ ਨੂੰ ਮੈਨੂੰ ਪ੍ਰਾਊਡ ਹੋ ਮੇਰੀ ਕੌਮ ਨੂੰ ਮੈਨੂੰ ਪ੍ਰਾਊਡ ਹੋ ਹੈਨਾ ਕੁਝ ਐਸਾ ਮੈਂ ਕਰ ਨਹੀਂ ਪਾਇਆ ਤੋਂ ਮੈਂ ਆਪਣਾ ਰੱਬ ਵਜਾ ਦਾ ਭਰੋਸਾ ਕਰਨੇ ਵਾਲਾ ਬੰਦਾ ਤੋਂ ਮੈਂ ਪਰਮਾਤਮਾ ਕੇ ਅੱਗਾ ਬੇਨਤੀ ਕਰੇ ਕਰੂੰ ਤਾਂ ਕਿ ਬਈ ਪਰਮਾਤਮਾ ਕੁਝ ਐਸਾ ਕਰ ਮੇਰੇ ਜੁਗਾ ਕਿ ਮੈਂ ਕੁਝ ਸੇਵਾ ਲਾ ਸਕੂ ਆਪਣੀ ਕੁਝ ਕਰ ਸਕੂ ਆਪਣੀ ਜ਼ਿੰਦਗੀ ਕੇ ਅੰਦਰ ਐਸਾ ਤੋ ਮੈਂ ਆਪਣਾ ਸੋਚਿਆ ਜੋ ਸੋਚਿਆ ਫਿਰ ਸੋਚੇ ਕਰੂੰਦਾ ਤੋ ਹੋ ਨਹੀਂ ਪਾਰਿਆ ਤਾਂ ਕੁਝ ਫਿਰ ਮੈਂ ਪ੍ਰਮਾਤਮਾ ਕੇ ਅਰਦਾਸ ਕਰੇ ਕਰੂੰਦਾ ਤੋ ਅਰਦਾਸ ਇੱਕ ਦਿਨ ਪ੍ਰਮਾਤਮਾ ਨੇ ਮੇਰੀ ਸੁਣ ਲਈ ਮੈਂ ਦੁਬਾਰਾ ਗੇਮ ਕਰ ਪਾਇਆ ਮੇਰਾ ਕੁਝ ਸੋਸ਼ਲ ਮੀਡੀਆ ਕੇ ਉਪਰ ਕੰਟੈਂਟ ਕੁਝ ਖੇਡੇ ਮੈਂ ਜੀ ਹਰਿਆਣਾ ਸਟੇਟ ਮੇਰੇ 6 ਮੈਡਲ ਹੈ ਕਿਉਂਕਿ ਯੂਨੀਵਰਸਿਟੀ ਮੈਂ 6 ਮੈਡਲ ਹੈ 올 ਇੰਡੀਆ ਯੂਨੀਵਰਸਿਟੀ ਮੈਂ ਸਿਲਵਰ ਮੈਡਲ ਹੈ ਆਪਣਾ ਹੈਨਾ ਆਪਣੇ ਮੈਡਲ ਹੈ ਬੜੀਆ ਬੜੀਆ ਮਨੇ ਪਰਫਾਰਮ ਕਰਿਆ ਵਾ ਅਨ ਅਫੀਸ਼ੀਅਲੀ ਬਹੁਤ ਮੈਡਲ ਹੈ ਪਟ ਫਿਰ ਮੈਂ ਆਪਣਾ ਹੀ ਉਹੀ ਥਾਕੀ ਮੇਰੇ ਮਨਮਾ ਕੀ ਮੈਂ ਚਲੂ ਘਰੇ ਤੇ ਕੁਛ ਐਸਾ ਕੰਮ ਕਰੂ ਕਿ ਬਈ ਲੋਗ ਮੇਰੇ ਧਰਮ ਤੇ ਵੀ ਜੁੜਾ ਰਨਿੰਗ ਤੇ ਵੀ ਜੁੜਾ ਹੈਨਾ ਸਪੋਰਟਸ ਕੀ ਕਰਨੀ ਵੀ ਉਨਕੀ ਰੁਚੀ ਵਧਾਰ ਜਹਣ ਸਿੱਖ ਧਰਮ ਉਸ ਕੇ ਤਰਫ ਵੀ ਉਨਕੀ ਰੁਚੀ ਵਧਾ ਤੋ ਮਨ ਨੂੰ ਇਹ ਸਭ ਤੋਂ ਅੱਛਾ ਤਰੀਕਾ ਲੱਗਾ ਕਿਉਂਕਿ ਨਾ ਤੋ ਮੈਂ ਕੋਈ ਰਾਗੀ ਸਿੰਘ ਹੂ ਨਾ ਮੈਂ ਕੋਈ ਪ੍ਰਚਾਰਕ ਹੂ ਹੈਨਾ ਮੈਂ ਸਿਰਫ ਇੱਕ ਐਥਲੀਟ ਹਾਂ ਐਥਲੀਟ ਮੈਂ ਭਾਗ ਕਈ ਮੇਰੇ ਮਨ ਯੋਹੀ ਗੁਣ ਤਕ ਕਿ ਮੈਂ ਭਾਗ ਸਕੂਆ ਤੋ ਮਨੇ ਭਾਗ ਕਾ ਆਪਣੇ ਤਰੀਕੇ ਤੇ ਇੱਕ ਤਰੀਕੇ ਤੇ ਪ੍ਰਚਾਰ ਕਰਨੀ ਕੋਸ਼ਿਸ਼ ਕਰੀ ਹੈ ਕਿੰਨੇ ਕਿਲੋਮੀਟਰ ਤੁਸੀਂ ਇਸ ਵਕਤ ਤੱਕ ਕੀਤਾ ਮੈਂ ਜੀ 360 ਕਿਲੋਮੀਟਰ ਤਿਆ ਕਰ ਕਾਇਆ ਹੂੰ ਰੋਜ਼ ਕੀ ਐਵਰੇਜ ਮਾਈਲੇਜ यूं ਲਗਾ ਲੋ ਕਿ ਭਾਈ ਮੈਂ 20 ਕਿਲੋਮੀਟਰ ਭੱਗ ਗਿਆ ਕਿਸੇ ਦਿਨ 27 ਭੱਗ ਗਿਆ ਕਿਸੇ ਦਿਨ 28 ਭੱਗ ਗਿਆ ਕਿਸੇ ਦਿਨ 25 ਕਿਸੇ ਦਿਨ 20 ਇਸ ਤਰ੍ਹਾਂ ਕਮ ਜਿਆਦਾ ਕਰਕੇ ਮੈਂ ਭਾਗਦਾ ਰਿਹਾ ਜਿਸ ਤਰ੍ਹਾਂ ਮੌਸਮ ਕੀ ਮੰਗਤੀ ਹੈ ਨਾ ਮੌਸਮ ਬਹੁਤ ਡਿਪੈਂਡ ਕਰਾ ਰਨਿੰਗ ਦੇ ਅੰਦਰ ਅਗਰ ਮੌਸਮ ਅੱਛਾ ਹੋਵਾ ਤਾਂ ਰਨਿੰਗ ਜਿਆਦਾ ਨਿਕਲ ਜਾ ਮੌਸਮ ਗਰਮ ਹੋਵਾ ਤਾਂ ਕਮ ਨਿਕਲਾ ਉਸ ਹੱਬ ਤੇ ਮੈਂ ਭਾਗਦਾ ਆਇਆ ਕੀ ਲੋਡ ਪੈ ਗਈ ਤੁਹਾਨੂੰ ਭੱਜ ਕੇ ਇੱਥੇ ਤੱਕ ਮਹਾਰਾਜ ਦੇ ਦਰਜੋਤੇ ਪਹੁੰਚਣ ਜੱਜ ਜੀ ਕਹੀਂ ਤੇ ਮੇਰਾ ਕਿਸੇ ਨੇ ਹੱਥ ਨਹੀਂ ਪਕੜਿਆ ਤੋ ਫਿਰ ਮਨੇ ਸੋਚਿਆ ਕਿ ਮਹਾਰਾਜੋ ਮੇਰਾ ਹੱਥ ਪਕੜਾਗਾ ਅਰ ਮੈਂ ਯਹਾਂ ਸਿ ਆ ਗਿਆ ਦਰਬਾਰ ਮਾ ਕੀ ਪ੍ਰਮਾਤਮਾ ਨੇ ਮੇਰਾ ਹੱਥ ਪਕੜ ਯੋਹੀ ਕਾਰਨ ਦਾ ਕਿਉਂਕਿ ਪਹਿਲਾਂ ਵੀ ਪ੍ਰਮਾਤਮਾ ਨੇ ਹੱਥ ਪਕੜਿਆ ਰਹੀ ਵੀ ਵੀ ਪ੍ਰਮਾਤਮਾ ਹੀ ਹੱਥ ਪਕੜਾਗਾ ਕਿਉਂਕਿ ਹਮ ਇਤਨੇ ਮੈਡਲ ਦੇਣੇ ਕੇ ਬਾਅਦ ਵੀ ਨਾ ਕਿਸੇ ਸਰਕਾਰ ਨੇ ਕੋਈ ਮਦਦ ਕਰੀ ਨਾ ਕਿਸੇ ਨੇ ਕਿਸੇ ਇਨਸਾਨ ਨੇ ਮੇਰੀ ਕੋਈ ਮਦਦ ਕਰੀ ਆਖਰੀ ਮੈਂ ਮਦਦ ਕਰੀ ਤੋ ਪ੍ਰਮਾਤਮਾ ਨੇ ਕਰੀ ਹੈ ਪ੍ਰਮਾਤਮਾ ਕੇ ਜਿਨ ਨੂੰ ਮੈਂ ਸੋਸ਼ਲ ਮੀਡੀਆ ਦੇ ਥਰੂ ਮਿਲਿਆ ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ ਉਹਨਾਂ ਦਾ ਵੀ ਬਹੁਤ ਬੜਾ ਯੋਗਦਾਨ ਹੈ ਇਸ ਚੀਜ਼ ਦੇ ਅੰਦਰ আর ਮੇਰੇ ਦੋਸਤਾਂ ਦਾ ਵੀ ਬਹੁਤ ਯੋਗਦਾਨ ਹੈ ਜਿਹਨਾਂ ਨੇ ਮੇਰੀ ਗੇਲ ਮੇਰੀ ਵੀਡੀਓ ਬਣਾਉਂਦਾ ਵਾਇਆ ਉਹਨੇ ਮੇਰਾ ਬਹੁਤ ਜ਼ਿਆਦਾ ਖਿਆਲ ਵੀ ਰੱਖਿਆ ਬਹੁਤ ਧਿਆਨ ਰੱਖਿਆ ਉਹਨੇ ਮੇਰਾ ਹੈਨਾ ਹਰ ਚੀਜ਼ ਦਾ ਮੇਰਾ ਧਿਆਨ ਰੱਖਿਆ ਉਹਨੇ ਉਹਨਾਂ ਦਾ ਮਤਲਬ ਇਹ ਹਰ ਬੰਦੇ ਦਾ ਸਹਿਯੋਗ ਹੈ ਇਸ ਚੀਜ਼ ਦੇ ਅੰਦਰ ਹੈਨਾ ਜਿਨ ਜਿਨ ਨੇ ਮੇਰਾ ਸਾਥ ਦਿਆ ਹੈ ਅਕਸਰ ਕੀ ਰਹੇਗਾ ਤੁਹਾਡਾ ਅੱਗੇ ਆਪਣੀ ਜ਼ਿੰਦਗੀ ਦਾ ਅੱਗੇ ਦਾ ਮੇਰਾ ਮਕਸਦ ਜੀ ਅਸਲ ਵਿੱਚ ਆਪਣਾ ਬੈਸਟ ਰਨਿੰਗ ਕਰਨਾ ਹੈ ਅਸਲ ਵਿੱਚ ਮੈਂ ਆਪਣੀ ਬੈਸਟ ਕਢਾਉਣਾ ਚਾਹੁੰ ਜਾਂ ਜਿਸਤੇ ਮਤਲਬ ਕਿ ਮੈਂ ਇੰਟਰਨੈਸ਼ਨਲ ਲੈਵਲ 'ਤੇ ਕਮ ਸੇ ਕਮ ਪਰਫਾਰਮ ਕਰਨਾ ਚਾਹੁੰ ਕਿ ਲੋਕਾਂ ਨੂੰ ਪਤਾ ਲਗਾ ਕਿ ਹਾਂ ਵੀ ਉਹ ਲੜਕਾ ਇੱਕ ਉਠਿਆ ਦਾ ਗਰੀਬੀ ਮਤੇ ਜਿਸਨੇ ਜਿਜੋਂ ਸਾ ਹਾਰ ਚੁਕਿਆ ਦਾ ਆਪਣੀ ਜ਼ਿੰਦਗੀ ਦੇ ਹਰ ਉਸਕੇ باوجود ਉਹ ਉਠਿਆ ਹਰ ਆਪਣਾ ਰਨਿੰਗ ਕੇ ਅੰਦਰ ਉਹਨੇ ਕੁਝ ਅਚੀਵ ਕਰਕੇ ਦਿਖਾਇਆ ਜਿਸ ਤੇ ਲੋਕ ਮੋਟੀਵੇਟ ਹੋ ਸਕਾ ਸਰਕਾਰਾਂ ਬੜੇ ਬੜੇ ਦਾਅਵੇ ਕਰਦੀਆਂ ਜੀ ਆਪਾਂ ਖਿਡਾਰੀਆਂ ਨੂੰ ਆ ਫਲਾਨ ਕਰਦੇ ਆ ਇਹ ਕਰੀਦਾ ਉਹ ਕਰੀਦਾ ਕੀ ਸਰਕਾਰ ਵੱਲੋਂ ਕੋਈ ਮਦਦ ਮਿਲੀ ਤੁਹਾਨੂੰ ਬਈ ਸਰਕਾਰਾਂ ਕਦੀ ਨਹੀਂ ਕੋਈ ਕਿਸੇ ਦੀ ਮਦਦ ਕਰ ਸਕਦੀ ਹੈ ਅਸਲ ਮੈਂ ਇਹ ਬਾਤ ਹੈ ਕਿਉਂਕਿ ਇੱਕ ਨੋਰਮਲ ਜੀ ਬਾਤ ਦੇਖੋ ਜੀ ਮੈਂ ਇਤਨੇ ਨੈਸ਼ਨਲ ਖੇਲ ਗਿਆ ਨੈਸ਼ਨਲ ਕਿਤਨੇ ਕ ਬੰਦੇ ਖੇਲਣ ਤੇ ਲੈ ਜਾਂਦੇ ਹੁਣ 1 ਸਾਲ ਕੇ ਅੰਦਰ ਐਥਲੈਟਿਕਸ ਕੇ ਅੰਦਰ 100 ਬੰਦਾ ਖੇਲਣ ਚੱਲਿਆ ਜਾਂਦਾ ਹੁਣਾ ਤੋ ਬੰਦਾ ਮਤਲਬ ਕਿ 100 ਖਿਡਾਰੀਆਂ ਨੂੰ ਵੀ ਉਹ ਅੱਛੇ ਤਰੀਕੇ ਦੇ ਫੈਸਿਲਿਟੀ ਨਹੀਂ ਦੇਵਾਰੀ ਹਰਮਤ ਬਾਤ ਕਰਾਂ 올림픽 ਮੈਡਲ ਕੀ oportunity ਨਹੀਂ ਮਿਲ ਰਹੀ ਗਰੀਬ ਜੌਨ ਐਥਲੀਟਾਂ ਨੂੰ oportunity ਨਹੀਂ ਮਿਲ ਰਹੀ ਜਿਹਨਾਂ ਸਾ ਅੱਛਾ ਪਰਫਾਰਮ ਕਰ ਰਿਹਾ ਹੈ ਅੱਜ ਦੇ ਟਾਈਮ 'ਮਾ ਉਹ ਘਰ ਤੇ ਬਹੁਤ ਅੱਛਾ ਹੈ ਠੀਕ ਨਹੀਂ ਐਸਾ ਨਹੀਂ ਹੈ ਕਿ ਉਹ ਘਰ ਤੇ ਜਮੀ ਗਿਆ ਗੁਜ਼ਰ ਆਇਆ ਕੁਝ ਵੀ ਹੈ ਹਨਾ ਅਗਰ ਮਤਲਬ ਕੀ ਕਿ ਐਥਲੈਟਿਕ ਦੇ ਅੰਦਰ ਇਤਨਾ ਖਰਚਾ ਆਇਆ ਜਿਸ ਕੀ ਗਿਣਣੇ ਦੀ ਹੱਦ ਨਹੀਂ ਅਗਰ ਜੁੱਤਾ ਲਗਾਵਾ ਰਨਿੰਗ ਕਾ ਠੀਕ ਹੈ ਵਾਰਮਅਪ ਕਾ ਸ਼ੂਜ਼ ਲੱਗਾ ਰਨਿੰਗ ਕਾ ਲੱਗਾ ਸਪ੍ਰਿੰਟ ਕਾ ਲੱਗਾ ਠੀਕ ਹੈ ਸਪਾਈਕ ਹਰ ਚੀਜ਼ ਹਰ ਉਹ ਇਤਨੇ ਮਹਿੰਗੇ ਆ ਕਿ ਕਹਿਣੇ ਹੀ ਹੱਦ ਨਹੀਂ ਅਗਰ ਗਰੀਬ ਆਦਮੀ ਅਗਰ ਮਤਲਬ ਕਿ ਇੱਕ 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 ਇਨਸਾਨ ਇੱਕ ਆਦਮੀ ਤੋਂ ਸਮਝ ਲੋ ਹਲਕਾ ਜੁੱਤਾ ਪਾ ਕੇ ਦੌੜ ਰਿਹਾ ਹੈ ਨਾ ਅਰੇ ਇੱਕ ਬੰਦਾ ਬ੍ਰਾਂਡਡ ਸ਼ੂਜ਼ ਪਾ ਰਿਹਾ ਜਿਸ ਦੇ ਅੰਦਰ ਬਿਹਤਰ ਟੈਕਨੋਲੋਜੀ ਯੂਜ਼ ਹੋਈ ਵੀ ਆ ਹੈ ਨਾ ਇੱਕ ਬਿਨਾ ਟੈਕਨੋਲੋਜੀ ਗਿਓਂ ਇਹ ਦੇਸੀ ਸ਼ੂਜ਼ ਪਾ ਰਿਹਾ ਤਾਂ ਉਸ ਚੀਜ਼ ਦਾ ਬਹੁਤ ਜ਼ਿਆਦਾ ਫਰਕ ਪੜਾ ਠੀਕ ਨਹੀਂ ਹੈ ਇਹ ਸ਼ੂਜ਼ ਵੀ ਇਹ ਵੀ ਮੈਨੂੰ ਮਤਲਬ ਕਿ ਬੰਦੇ ਨੇ ਸਪான்ਸਰ ਕਰਿਆ ਜਦ ਮਨੇ ਇਹ ਪਾਏ ਆ ਪਰ ਇਹ ਵੀ ਮਤਲਬ ਪਰਫੈਕਟ ਮੈਰਾਥਨ ਸ਼ੂਜ਼ ਨਹੀਂ ਹੈ ਠੀਕ ਨਹੀਂ ਹੈ ਇਹ ਵੀ ਪਰਫੈਕਟ ਮੈਰਾਥਨ ਮੈਂ ਕੌਣ ਕ ਘਰ ਮੇਂ ਜੀ ਮੇਰੇ ਦਾਦਾ ਜੀ ਆ ਮੇਰੀ ਮੰਮੀ ਆ ਭਾਈ ਆ ਮੇਰਾ ਇੱਕ ਔਰ ਬਾਕੀ ਆਪਣਾ ਚਾਚਾ ਤਾਊ ਹੈ ਹੀ ਮੇਰੇ ਸਪੋਰਟ ਕਰ ਘਰਵਾਰ ਜੀ ਆਪਣਾ ਜਿਉ ਸਮਝ ਲਓ ਜੀ ਦਾਦਾ ਜੀ ਦੀ ਪੈਨਸ਼ਨ ਆ ਵਾ ਉਹ ਆਪਣਾ ਸਪੋਰਟ ਕਰਾਵਾ ਨੂੰ ਬਣਾ ਉਹ ਹੀ ਕਿਸੇ ਰਿਕਵੈਸਟਾਂ ਤੋਂ ਚੱਲ ਰਿਹਾ ਫਿਲਹਾਲ ਫਾਦਰ ਸਾਹਿਬ ਕੀ ਫਾਦਰ ਸਾਹਿਬ ਜੀ ਮੇਰੇ ਟਰੱਕ ਚ ਲਾਈ ਕਰਾਂ ਤੇ ਤੋਂ ਟਰੱਕ ਸਲਿੱਪ ਹੋ ਗਿਆ ਸੀ ਪਹਾੜੀ ਵਾ ਤੇ ਤੋ ਇੱਕ ਮਹੀਨ ਸੁਭ ਗਿਆ ਐਕਸੀਡੈਂਟ ਕੇ ਅੰਦਰ ਐਕਸਪਾਇਰ ਹੋ ਗਏ ਤੁਹਾਨੂੰ ਜਾਰਾ ਉਹ ਵੀ ਤੁਹਾਡੇ ਸਪੋਰਟਸ ਦੇ ਵਿੱਚ ਹੀ ਹਾਂਜੀ ਬਿਲਕੁਲ ਜੀ ਉਹ ਵੀ ਆਪਣਾ ਹਾਕੀ ਕੇ ਸਟੇਟ ਲੈਵਲ ਕੇ ਖਿਡਾਰੀ ਤੇ ਕਾਫੀ ਟਾਈਮ ਸਾਤ ਟਾਈਮ ਸਾਤ ਵਾਰ ਉਹ ਸਟੇਟ ਕੇ ਲਗਾਏ ਆਪਣੇ ਟਾਈਮ ਔਰ ਬੜੀਆ ਖਿਡਾਰੀ ਥੇ ਆਪਣਾ ਉਨੀ ਤੇ ਮਤਲਬ ਕਿ ਮੈਂ ਇਨਸਪਾਇਰ ਥਾ ਉਹਨੇ ਮੈਨੂੰ ਗੇਮ ਕੇ ਪ੍ਰਤੀ ਇਤਨਾ ਜਾਗਰੂਕ ਕਰਾਇਆ ਉਹਨੇ ਕਿਹਾ ਕਿ ਕੁਕਰ ਕੁਛ ਨਾ ਕੁਛ ਹੈ ਨਾ ਰਸਤੇ 'ਚ ਮੁਸ਼ਕਲਾਂ ਕਿੰਨੀਆਂ ਆਈਆਂ ਤੁਹਾਨੂੰ ਤੇ ਲੋਕਾਂ ਨੇ ਤੁਹਾਨੂੰ ਹੱਲਾਸ਼ੀਰੀ ਕਿੰਨੀ ਕੀਤੀ ਬਾਈ ਜੀ ਹੱਲਾ ਸ਼ੇਰੀ ਤੋਂ ਬਹੁਤ ਬੰਦੇ ਨੇ ਜੀ ਬਾਈ ਬਹੁਤ ਬੰਦੇ ਨੇ ਸਪੋਰਟ ਦਿਖਾਈ ਮਿਲੇ ਮੈਨੂੰ ਬਹੁਤ ਮਤਲਬ ਕਿ ਉਹਨੇ ਮਤਲਬ ਕਿ ਬਹੁਤ ਮਦਦ ਕੀਤੀ ਜਿੰਨੀ ਉਹ ਕਰ ਸਕਾਤੇ ਮੈਨੂੰ ਸਪੋਰਟ ਵੀ ਉਹ ਦਿਖਾਈ ਬਟ ਮੁਸ਼ਕਲਾਂ ਵੀ ਬਹੁਤ ਆਈ ਜਿਸ ਦਾ ਮੈਂ ਬਿਆਨ ਨਹੀਂ ਕਰ ਸਕਦਾ ਕਿਉਂਕਿ ਵਿਚਵਾ ਮੈਂ ਬਿਮਾਰ ਵੀ ਬਹੁਤ ਜ਼ਿਆਦਾ ਪੜ ਗਿਆ ਤੇ ਅੱਜ ਵੀ ਮੈਂ ਬਿਮਾਰ ਹਾਂ ਇੱਥੇ ਆਸੀ ਪਹੁੰਚਿਆ ਹਾਂ ਮਹਾਰਾਜ ਦੇ ਦਰ ਤੇ ਆਣਾ ਸੀ ਹਾਂ ਜੀ ਦਰ ਪਾਣਾ ਦਾ ਮੈਂ ਮੈਂ ਫੈਸਲਾ ਕਰ ਲਿਆ ਮੈਨੂੰ ਕਈ ਮਤਲਬ ਕਿ ਜਿਹਨ ਸੇ ਅੱਛੇ ਐਥਲੀਟ ਹੈ ਅੱਛੇ ਫਿਟਨੈਸ ਇਨਫਲੂਐਂਸਰ ਹੈ ਆਪਣੇ ਆਪਣੇ ਦਮਨ ਪਾਜੀ ਹੈ ਹਨਾ ਉਨੇ ਮੈਨੂੰ ਇਹੀ ਸਲਾਹ ਦਿੱਤੀ ਕਿ ਤੂੰ ਥੋੜਾ ਟਾਈਮ ਰੈਸਟ ਕਰ ਲੈ ਬਟ ਮੈਨੂੰ ਪਤਾ ਤਾਂ ਅਗਰ ਮਨੇ ਇੱਕ ਵਾਰ ਰੈਸਟ ਲੈ ਲਿਆ ਤਾਂ ਇਹ ਸਫਰ ਪੂਰਾ ਕਰਨਾ ਮੁਸ਼ਕਲ ਹੋ ਜਾਏਗਾ ਇਸ ਕਰਕੇ ਮੈਂ ਬਿਨਾ ਰੈਸਟ ਲਿਏ ਚੱਲ ਗਿਆ ਕਿਉਂਕਿ ਮੈਂ ਉਹਨਾਂ ਨੂੰ ਕੀ ਕਹਾਂਗੇ ਜਿਹੜੇ ਨਸ਼ੇ ਦੇ ਵਿੱਚ ਐਸੇ ਚੱਲ ਰਹੇ ਮੈਂ ਉਹਨੂੰ ਇਹੀ ਸਲਾਹ ਦੇਣਾ ਚਾਹੂੰਗਾ ਕਿ ਭਈ ਆਪਣਾ ਆਪਣੇ ਧਰਮ ਕੰਨੀ ਪੱਕੇ ਹੋ ਤਾਂ ਕਿ ਥਮ ਇੱਕ ਅੱਛਾ ਕੈਰੇਕਟਰ ਬਿਲਡ ਕਰ ਸਕਾਂ ਹੈਨਾ ਅਰ ਜਦ ਹੀ ਥਮ ਨਸ਼ਿਆਂ ਤੋਂ ਦੂਰ ਹੋ ਪਾਵਾਂਗੇ ਕਿਉਂਕਿ ਜੋ ਬੰਦਾ ਧਾਰਮਿਕ ਹੋਵੇ ਉਹ ਐਸੀ ਚੀਜ਼ਾਂ ਤੋਂ ਦੂਰ ਹੀ ਰਹਾਂ ਠੀਕ ਨੇ ਆਪਣੀ ਦੂਰੀ ਬਣਾ ਲਿਆ ਅਰ ਆਪਣੇ ਫਿਚਰ ਜੋਗਾ ਸੀਰੀਅਸ ਹੋ ਜਾ ਬੰਦਾ ਆਟੋਮੈਟਿਕਲੀ ਬਿਲਕੁਲ ਜੀ ਬੱਚੇ ਤੇ ਹੈ ਹਿੰਮਤ ਨੌਜਵਾਨ ਦੀ ਹਿੰਮਤ ਜਿਹੜੀ ਅੱਜ ਮਹਾਰਾਜ ਦੇ ਦਰ ਤੇ ਉਹਨੂੰ ਲੈ ਕੇ ਪਹੁੰਚੀ ਹੈ ਉਹ ਵੀ ਦੌੜ ਲਾਂਦੇ ਹੋਏ ਮਹਾਰਾਜ ਨੇ ਪੂਰਾ ਸਾਥ ਦਿੱਤਾ ਆਪਣੇ ਦਰ ਤੇ ਬੁਲਾਇਆ ਆਪਣੇ ਦਰ ਤੇ ਆਣ ਕੇ ਉਹਨਾਂ ਨੂੰ ਆਪਣੇ ਦਰਸ਼ਨ ਦਿੱਤੇ ਜਿਹਦੇ ਨਾਲ ਉਹ ਸਕਦਾ ਉਹ ਆਪਣੀ ਖੁਸ਼ੀ ਜਿਹੜੀ ਬਿਆਨ ਕਰ ਰਿਹਾ ਇਸ ਵੇਲੇ ਮਹਾਰਾਜ ਦੇ ਦਰ ਦੇ ਉੱਤੇ ਕਰ ਰਿਹਾ ਕਿ ਸਰਮੌਰ ਦਾ ਦੋਸਤ ਵੀ ਹੈ ਜਿਹੜੀ ਉਹ ਗੱਲ ਕਰ ਰਿਹਾ ਉਹਨਾਂ ਵੀ ਗੱਲ ਕਰ ਗੁਰਤੇਜ ਸਿੰਘ ਜੀ ਕੀ ਕਹਿਣਾ ਚਾਹੁੰਦੇ ਜੀ ਜਦੋਂ ਤੁਹਾਨੂੰ ਤੁਰੇ ਨੇ ਤੁਹਾਨੂੰ ਆਪਣੀ ਗੱਲ ਦੱਸੀ ਕਿ ਮੈਂ ਜਾਣਾ ਤੋਰਦੇ ਹਾਂ ਹਾਂਜੀ ਕਿ ਆਪਣੇ ਆਪ ਨੂੰ ਜੇ ਰੋਕਿਆ ਨਹੀਂ ਤੁਸੀਂ ਨਹੀਂ ਜੀ ਆਪਣਾ ਜੀ ਸ਼ੁਰੂ ਤੇ ਹੀ ਗਿਆ ਤਾਂ ਆਪਾਂ ਇਸ ਕਾਮ ਮਾਮਲੇ ਦਾ ਮਤਲਬ ਇਹ ਆਪਣੇ ਜਾਣਾ ਤਾਂ ਵੀ ਤੋਂ ਬਹੁਤ ਪਹਿਲਾਂ ਕਹ ਬਤਾ ਰੱਖਿਆ ਇਹਨੇ ਮੈਨੂੰ ਵੀ ਜਾਣਾ ਮੰਨੇ ਜਾਣਾ ਤਾਂ ਗੱਲ ਚੱਲੀਏ ਮੇਰੇ ਤੋਂ ਆਪਾਂ ਡੈਡੀ ਲਈ ਜਾਣੇ ਵਾਸਤੇ ਤੁਸੀਂ ਜਿਹੜੇ ਨਾਲ ਨਾਲ ਕਿਵੇਂ ਆਉਂਦੇ ਮੈਂ ਜੀ ਮੋਟਰਸਾਈਕਲ 'ਪਾ ਕੇ ਆਂਦਾ ਦਾ ਮੋਟਰਸਾਈਕਲ 'ਪਾ ਦੇ ਬਸ ਇੱਕ ਆਤਕਲ ਮੋਟਰਸਾਈਕਲ ਚਲਾ ਰਹੇ ਦੂਸਰੀ ਗੱਲ ਵੀਡੀਓ ਬਣਾ ਰਹੇ ਕੀ ਉਸ ਤਰ੍ਹਾਂ ਦੇ ਜਿਹੜੇ ਪਾਸੇ ਪਾਰਕਿੰਗ ਨੇ ਫੋਨ ਆਇਆ ਨਹੀਂ ਕਿ ਕਦੋਂ ਨਹੀਂ ਤੋ ਜੀ ਇਹ ਵੀ ਆਇਆ ਅੱਜ ਸੈਲੀਬ੍ਰੇਟ ਕਰਨੇ ਵਾਸਤਾ ਵੀ ਫਾਈਨਲ ਹੋਤਾ ਆਪਣਾ ਜਡੇਤਾ ਤੋ ਸੈਲੀਬ੍ਰੇਟ ਕਰਨੇ ਵਾਸਤਾ ਹੈ ਨਹੀਂ ਜੀ ਮੈਂ ਤੋ ਇਸ ਨੂੰ ਹੋਰ ਕਿਹਨੂੰ ਤਵੀ ਭੱਜ ਤੋ ਇਹ ਹੋਰ ਰੁਕ ਜੇ ਕਰਾਦਾ ਹਾਲੀ ਜੀ ਤੁਸੀਂ ਪੂਰੀ ਹੈਲਪ ਕੀਤੀ ਹਾਂ ਜੀ ਪੂਰੀ ਸਪੋਰਟ ਕਰੀ ਜੀ ਕੀ ਇਹਦੇ ਬੱਚੇ ਹੋਰ ਕੀ ਹੈਲਪ ਕਰੋਗੇ ਬਾਜੋ ਹੈਲਪ ਕੀ ਲੋੜ ਹੈ ਸਾਰਾ ਕਰਾਂਗੇ ਜੀ ਜੋ ਮਰਜੀ ਸਰ ਮੇਰੇ ਹੋਰ ਵੀ ਦੋ ਸੱਤੇ ਆਏ ਨੇ ਉਹੀ ਜਿਹੜੀ ਅੱਜ ਸੈਲੀਬ੍ਰੇਟ ਕਰਨ ਆਏ ਨੇ ਉਹਨੂੰ ਤੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆਂ ਕੀ ਕਹਿੰਦੇ ਕੀ ਨਾਮ ਹੈ ਮੇਰਾ ਨਾਮ ਅਮਨ ਹੈ ਜੀ ਅਮਨ ਜੀ ਕਿੱਥੇ ਤੇ ਤੁਸੀਂ ਪਹੁੰਚੇ ਹੋ ਕਿਸ ਵਾਸਤੇ ਪਹੁੰਚੇ ਹੋ ਤੇ ਕੀ ਕਾਰਨ ਅਸੀਂ ਵਾਸ ਸੀ ਸੀ ਕਰਕੇ ਪਹੁੰਚੇ ਜੀ ਬ੍ਰਦਰ ਆਪਣਾ ਡੈਸਟੀਨੇਸ਼ਨ ਤੇ ਪਹੁੰਚ ਗਿਆ ਸੀਗਾ ਤੇ ਬਸ ਏਸੀ ਖੁਸ਼ੀ ਸਾਨੂੰ ਬਹੁਤ ਖੁਸ਼ੀ ਸੀ ਕਿ ਭਾਈ ਆਪਣਾ ਪਹੁੰਚ ਗਿਆ ਅੱਜ ਤੇ ਇਸ ਲਈ ਮੇਰੇ ਲਈ ਆਏ ਸੀਗੇ ਜੀ ਬਸ ਆਪਾਂ ਤੇ ਤਵੇ ਉਹ ਵੀ ਬੋਖਰਾ ਸੀ ਵੀ ਵਈਦੀ ਆਪਾਂ ਸਾਰੇ ਬਸ ਸਲਾਹ ਕਰਤੀ ਦੋ ਬੰਦੇ ਨੇ ਆਣੇ ਸੀਗੇ ਜੀ ਅਸੀਂ ਨੇ ਮੈਂ ਤੇ ਇਸ ਬਾਈ ਨੇ ਆਣਾ ਸੀਗਾ ਵੱਸਾ ਫੋਨ ਉੱਤੇ ਯਾਰ ਦੋਸਤ ਇਕੱਠੇ ਹੋ ਗਏ ਸਾਰੇ ਕਹਿੰਦੇ ਚਲੋ ਸੈਲੀਬ੍ਰੇਟ ਕਰਨ ਨਾਲ ਸੀ ਉਹਨੂੰ ਹੌਸਲਾ ਦੇਣਾ ਸੀ ਜੀ ਹੌਸਲਾ ਦੇਣ ਲਈ ਕਾ ਕਿਵੇਂ ਹੌਸਲਾ ਦੇ ਗਾਹ ਵੱਸ ਹੌਸਲੇ ਹੀ ਪਹਿਲੇ ਦਿਨ ਤੋਂ ਆਪਾਂ ਨਾਲ ਹੀ ਸਾਰੇ ਬ੍ਰਦਰ ਨੇ ਆਪਣੇ ਮਤਲਬ ਛੋਟੇ ਹੁੰਦਾ ਤੁਸੀਂ ਆਪਾਂ ਸਾਰੇ ਇਕੱਠੇ ਨੇ ਕਿਉਂਕਿ ਉਹਦਾ ਇੱਕ ਮਕਸਦ ਹੈ ਕਿ ਮੈਂ ਇੰਟਰਨੈਸ਼ਨਲ ਲੈਵਲ ਤੇ ਜਾਵਾਂ ਕਿ ਉਸ ਨੂੰ ਕਿਵੇਂ ਤੁਸੀਂ ਉਹਨੂੰ ਸਾਰੀ ਤਰੀਕੇ ਸਾਰੀ ਇੱਕ ਤਰੀਕੇ ਸਪੋਰਟ ਹੈ ਜੀ ਆਪਣੀ ਬਿਲਕੁਲ ਜੀ ਦੇਖਿਆ ਤੁਸੀਂ ਕਿ ਹਰ ਤਰੀਕੇ ਦੀ ਸਪੋਰਟ ਉਹਦੇ ਬੇਲੀ ਉਹਦੇ ਭਰਾ ਦੇ ਨੂੰ ਤਿਆਰ ਤੇ ਆਉਣ ਵਾਲਾ ਸਮਾਂ ਆਪਾਂ ਮਹਾਰਾਜ ਦੇ ਦਰ ਤੇ ਖੜੇ ਆਂ ਮਹਾਰਾਜ ਨੂੰ ਵੀ ਦੁਆ ਕਰਦੇ ਆਂ ਕਿ ਇਸ ਬੱਚੇ ਦਾ ਜੋ ਹੌਸਲਾ ਹੈ ਉਹ ਬਣਾਈ ਰੱਖਣ ਤੇ ਆਪਣਾ ਵੀ ਆਸ਼ੀਰਵਾਦ ਇਸ ਨੂੰ ਦੇਣ ਤਾਂ ਕਿ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਸਕੇ ਕੈਮਰਾਮੈਨ ਅਵਤਾਰ ਦੇ ਨਾਲ ਸੁਨੀਲ ਦੇਵਗਨ ਪੀਟੀਸੀ ਨਿਊਜ਼ ਅੰਮ੍ਰਿਤਸਰ